ਦਿੱਲੀ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਹੈ, ਲਗਾਤਾਰ ਚੋਣ ਅਖਾੜੇ ਭਖਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਮੈਂ ਤਿਲਕ ਨਗਰ ਅਸੈਂਬਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਜਰਨੈਲ ਸਿੰਘ ਹੋਰਾਂ ਦੇ ਵੱਲੋਂ ਇੱਕ ਵੱਡੀ ਰੈਲੀ ਕਹਿ ਲਓ ਜਾਂ ਰੋਡ ਸ਼ੋਅ ਕਹਿ ਲਓ ਕੱਢਿਆ ਜਾ ਰਿਹਾ। ਰਾਜਪੁਰਾ ਤੋਂ ਐਮਐਲਏ ਨੀਨਾ ਮਿੱਤਲ ਜੀ ਵੀ ਪਹੁੰਚੇ ਨੇ, ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਨੂੰ ਵੋਟ ਦੀ ਅਪੀਲ ਕਰ ਰਹੇ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ। ਮੈਡਮ, ਦਿੱਲੀ ਦੇ ਵਿੱਚ ਪਹੁੰਚੇ ਹੋ, ਕਿਸ ਤਰੀਕੇ ਦਾ ਮਾਹੌਲ ਨਜ਼ਰ ਆ ਰਿਹਾ?
ਬਹੁਤ ਅੱਛਾ ਮਾਹੌਲ ਹੈ, ਕਿਉਂਕਿ ਪਿਛਲੇ ਜ- ਜ- ਸਰਕਾਰਾਂ 'ਚ, ਜਿਵੇਂ ਪਿਛਲੇ ਸਾਲਾਂ 'ਚ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੈ, ਲੋਕ ਬੜੇ ਖੁਸ਼ ਹੈ ਔਰ ਲੋਕ ਚੌਥੀ ਵਾਰ ਵੀ ਜਰਨੈਲ ਸਿੰਘ ਜੀ ਨੂੰ ਲੈ ਕੇ ਆਉਣਗੇ, ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਉਣਗੇ, ਕਿਉਂਕਿ ਆਮ ਲੋਕਾਂ ਨੂੰ ਕੰਮ ਚਾਹੀਦੇ ਹੈ। ਅਸੀਂ ਕੰਮ ਕੀਤੇ ਆ ਜਿਹੜੇ ਆਮ ਲੋਕਾਂ ਦੀ ਜ਼ਰੂਰਤ ਹੈ, ਬਿਜਲੀ, ਪਾਣੀ, ਐਜੂਕੇਸ਼ਨ, ਹੈਲਥ। ਉਸ ਲਈ ਹੁਣ ਅਸੀਂ ਜਿੰਨੇ ਵੀ ਲੋਕਾਂ ਨੂੰ ਮਿਲਦੇ ਹਾਂ, ਲੋਕ ਕਹਿਣਗੇ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ, ਅਸੀਂ ਤਾਂ ਵੋਟਾਂ ਤੁਹਾਨੂੰ ਹੀ ਪਾਉਣੀਆਂ ਨੇ।
ਲੱਗਦਾ ਬਈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੰਪਰ ਮੈਜੋਰਿਟੀ ਦੀ ਗਵਰਨਮੈਂਟ ਆਈ ਸੀ, ਦਿੱਲੀ ਕਿਉਂਕਿ ਆਮ ਆਦਮੀ ਪਾਰਟੀ ਦਾ ਗੜ੍ਹ ਰਿਹਾ, ਬਈ ਮੁੜ ਤੋਂ ਸਰਕਾਰ ਰਿਪੀਟ ਹੋਊਗੀ?
ਬਿਲਕੁਲ ਹੋਏਗੀ ਜੀ, ਬਿਲਕੁਲ ਸਰਕਾਰ ਬਣਨ ਜਾ ਰਹੀ ਹੈ ਔਰ ਬੀਜੇਪੀ ਸਰਕਾਰ ਦੀਆਂ ਜਿੰਨੀਆਂ ਉਹ ਕੋਝੀਆਂ ਚਾਲਾਂ ਹੈ, ਸਾਰਿਆਂ ਦਾ ਲੋਕ ਮੂੰਹ ਤੋੜ ਜਵਾਬ ਦੇਣਗੇ ਔਰ ਝਾੜੂ ਨਾਲ ਸਫਾਈ ਕਰ ਦੇਣਗੇ।
ਬੀਜੇਪੀ ਵੀ ਪੱਬਾਂ ਭਾਰ ਨਜ਼ਰ ਆ ਰਹੀ ਹੈ, ਕਹਿ ਰਹੀ ਹੈ ਵੀ ਐਤਕੀ ਦਿੱਲੀ ਦੇ ਵਿੱਚ ਆਪਾਂ ਸਰਕਾਰ ਬਣਾਉਣਾ, ਕਿਉਂਕਿ ਆਮ ਆਦਮੀ ਪਾਰਟੀ ਤਿੰਨ ਵਾਰ ਤੋਂ ਸੱਤਾ ਦੇ ਵਿੱਚ ਹੈ, ਕਹਿੰਦੇ ਐਂਟੀ ਇਨਕੰਬੈਂਸੀ ਉਹਨਾਂ ਦੇ ਖਿਲਾਫ ਹੈਗੀ।
ਬਿਲਕੁਲ ਨਹੀਂ ਜੀ, ਲੋਕ ਕੰਮਾਂ ਤੋਂ ਖੁਸ਼ ਹੈ। ਬੀਜੇਪੀ ਤਾਂ ਹਰ ਪਾਸੇ ਕੋਸ਼ਿਸ਼ ਕਰਦੀ ਹੈ। ਬੀਜੇਪੀ ਹਿੰਦੂ ਸਿੱਖ ਦਾ ਮਸਲਾ ਵੀ ਉਠਾਉਂਦੀ ਹੈ, ਹਿੰਦੂ ਮੁਸਲਿਮ ਦੇ ਮਸਲੇ ਵੀ ਉਠਾਉਂਦੀ ਹੈ, ਜਾਤੀਵਾਦ ਤੇ ਇਲੈਕਸ਼ਨ ਲੜਦੀ ਹੈ, ਪਰ ਲੋਕ ਕੰਮਾਂ ਨੂੰ ਦੇਖਦੇ ਹੈ। ਜਿਨ੍ਹਾਂ ਲੋਕਾਂ ਨੇ ਤਿੰਨ ਵਾਰ ਸਰਕਾਰ ਬਣਾਈ ਹੈ ਔਰ ਉਹ ਚੌਥੀ ਵਾਰ ਵੀ ਬਿਲਕੁਲ ਕਲੀਨ ਸਵੀਪ ਦੇਣਗੇ।
ਪੰਜਾਬ ਦੇ ਵੱਲੋਂ ਕਿਸ ਤਰੀਕੇ ਦਾ ਸਪੋਰਟ ਮਿਲ ਰਿਹਾ, ਕਿਉਂਕਿ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ 'ਚ ਵੀ ਸਰਕਾਰ ਆ, ਤੁਸੀਂ ਆਪ ਜਿਹੜਾ ਉਹ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ, ਪੰਜਾਬ ਤੋਂ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ?
ਦੇਖੋ, ਦਿੱਲੀ ਹੀ ਪੰਜ- ਸ- ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਨੇ, ਪਰ ਜੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਾਡੇ ਅਰਵਿੰਦ ਕੇਜਰੀਵਾਲ ਜੀ ਸੀਗੇ, ਤਾਂ ਹੀ ਪੰਜਾਬ 'ਚ ਸਰਕਾਰ ਬਣੀ ਹੈ। ਪੰਜਾਬ, ਸਾਰਾ ਪੰਜਾਬ ਅੱਜ ਪੂਰਾ ਖੁਸ਼ ਹੈ ਔਰ ਪੰਜਾਬ ਦਾ ਇੱਕ ਇੱਕ ਵਰਕਰ ਜਿੱਥੇ ਉਹਨੂੰ ਸਮਾਂ ਮਿਲ ਰਿਹਾ ਹੈ, ਉਹ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਦਿੱਲੀ 'ਚ ਪ੍ਰਚਾਰ ਕਰਨ ਆ ਰਿਹਾ ਹੈ ਔਰ ਮੁੜ ਅਸੀਂ ਖੁਸ਼ ਹੋ ਕੇ ਜਾਂਦੇ ਹਾਂ ਕਿ ਵੀ ਲੋਕ ਸਾਨੂੰ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ, ਐਤਕੀਂ ਵਾਰ ਤਾਂ ਝਾੜੂ ਹੀ ਝਾੜੂ ਹੈ।
ਤਾਂ ਬਿਲਕੁਲ ਐਮਐਲਏ ਮੈਡਮ ਨੀਨਾ ਮਿੱਤਲ ਸੀਗੇ, ਰਾਜਪੁਰਾ ਤੋਂ ਐਮਐਲਏ ਨੇ, ਦਿੱਲੀ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਨੇ ਤੇ ਕਹਿਣਾ ਇਹੀ ਆ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬੰਪਰ ਮੈਜੋਰਿਟੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਸੇ ਤਰੀਕੇ ਦੇ ਨਾਲ ਇੱਕ ਵਾਰ ਫਿਰ ਤੋਂ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੁੰਦੀ ਹੋਈ ਨਜ਼ਰ ਆਊਗੀ।